ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਾਹਿਬ ਜੀਓ।
ਧਨਾਸਰੀ ਮਹਲਾ ਪੰਜਵਾ। ਔਖਦ ਤੇਰੋ ਨਾਮ ਦਿਆਲ,
ਔਖਦ ਨਾਮ ਦਿਆਲ,
ਮੋਇ ਆਤੁਰ ਤੇਰੀ ਗਤ ਨਹੀਂ ਜਾਣੀ,
ਮੋਹਿ ਤੇਰੀ ਗਤ ਨਹੀਂ ਜਾਣੀ,
ਤੂੰ ਆਪ ਕਰੈ ਪ੍ਰਤਪਾਲ।
ਤੂੰ ਆਪ
ਔਖਦ ਤੇਰੋ ਨਾਮ ਦਿਆਲ,
ਦਿਆਲ,
ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰਹਿ ਪ੍ਰਤਪਾਲ।
ਮੋਹਿ ਤੇਰੀ ਗਤ ਨਹੀਂ ਜਾਣੀ, ਤੂੰ ਆਪ
ਰਹਾਉ।
ਰਹਾਉ।
ਧਾਰ ਅਨੁਗ੍ਰਹ ਸੁਆਮੀ ਮੇਰੇ,
ਧਾਰ ਅਨੁਗ੍ਰਹ ਸੁਆਮੀ ਮੇਰੇ,
ਦੁਤੀਆ ਭਾਉ ਨਿਵਾਰ।
ਦੁਤੀਆ ਨਿਵਾਰ,
ਬੰਧਨ ਕਾਟ ਲਿਓ ਆਪਣੇ ਕਰ,
ਬੰਧਨ ਕਾਟ ਆਪਣੇ ਕਰ,
ਕਬਹੁ ਨਾ ਆਵੈ ਹਾਰ। ਤੇਰੀ ਸਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ।
ਤੇਰੀ ਸਰਨ ਪਿਆ ਸਮਰੱਥ
ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ।
ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ।
ਤੇਰੀ ਸਰਨ ਪਿਆ ਹਉ ਜੀਵਾ,
ਤੇਰੀ ਪਿਆ ਹੂੰ ਜੀਵਾ,
ਤੂੰ ਸਮਰੱਥ ਪੁਰਖ ਮਿਹਰਬਾਨ।
ਤੂੰ ਸਮਰੱਥ ਮਿਹਰਬਾਨ।
ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ।
ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਕੁਰਬਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।